ਅ, ਸਾਡੇ ਨਾਲ ਅ, ਪ੍ਰਧਾਨ ਜੀ ਨੇ, ਜੋ ਕਿ ਇਸ ਕਮੇਟੀ ਦੇ ਪ੍ਰਧਾਨ ਜੀ ਹੈ। ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ ਮੰਦਿਰ ਦੇ ਲਈ, ਜੋ ਤਰੋਦਸ਼ੀ ਨੂੰ ਕੀ ਕੀ ਇੱਥੇ ਜਿਹੜੇ ਉਪਰਾਲੇ ਕੀਤੇ ਜਾਂਦੇ ਨੇ?
ਸਭ ਤੋਂ ਪਹਿਲਾਂ ਸਾਰੇ ਭਗਤਾਂ ਨੂੰ ਹਰ ਹਰ ਮਹਾਦੇਵ, ਜੈ ਸ਼ਿਵ ਸ਼ੰਕਰ ਭੋਲੇਨਾਥ। ਜੋ ਕਿ ਅੱਜ ਤਰੌਰਸੀ ਹੈ ਜੀ, ਹਰ ਮਹੀਨੇ ਇੱਥੇ ਤਰੌਰਸੀ ਬਹੁਤ ਹੀ ਧੂਮ-ਧਾਮ ਤੇ ਬਹੁਤ ਹੀ ਸ਼ਰਧਾ ਦੇ ਨਾਲ ਭਰਦੀ ਹੈ। ਇੱਥੇ ਸ਼ਰਧਾਲੂ ਲੱਖਾਂ ਦੀ ਤਾਦਾਦ ਵਿੱਚ ਪਹੁੰਚਦੇ ਨੇ ਤੇ ਆਪਣੀਆਂ ਮਨੋਕਾਮਨਾ ਪੂਰਨ ਕਰਦੇ ਨੇ ਤੇ ਇੱਥੋਂ ਝੋਲੀਆਂ ਭਰ ਕੇ ਜਾਂਦੇ ਨੇ। ਜੋ ਕਿ ਇੱਥੇ ਹਰ ਦੀ ਹਰ ਵਾਰ ਦੀ ਤਰ੍ਹਾਂ ਇੱਥੇ ਸ਼ਿੰਗਾਰ ਬਹੁਤ ਹੀ ਵਧੀਆ ਤਰੀਕੇ ਨਾਲ ਕੀਤਾ ਜਾਂਦਾ ਹੈ ਤਰੌਰਸੀ ਨੂੰ ਅਤੇ ਇੱਥੇ ਜਾਗਰਣ ਪਾਰਟੀ ਲਈ ਵੱਡੇ ਵੱਡੇ ਸਮਰਾਟ ਆਉਂਦੇ ਨੇ ਨੇ ਭੋਲੇਨਾਥ ਜੀ ਦਾ ਗੁਣਗਾਨ ਕਰਦੇ ਨੇ ਤੇ ਆਪੇ ਆਪਣੀਆਂ ਝੋਲੀਆਂ ਭਰ ਕੇ ਜਾਂਦੇ ਨੇ ਅਤੇ ਹਰ ਮਹੀਨੇ ਨੂੰ ਉਹ ਕਾਲ ਕਰਕੇ ਕਹਿੰਦੇ ਨੇ ਵੀ ਸਾਨੂੰ ਇੱਥੇ ਮੌਕਾ ਦਿਓ। ਪਰਮਾਤਮਾ ਉਹਨਾਂ ਨੂੰ ਇੱਥੇ ਗਾਉਣ ਦਾ ਮੌਕਾ ਵੀ ਦਿੰਦਾ ਅਤੇ ਉਹਨਾਂ ਦੀਆਂ ਝੋਲੀਆਂ ਵੀ ਭਰਦਾ। ਤੇ ਜੋ ਵੀ ਸ਼ਰਧਾਲੂ ਆਉਂਦੇ ਨੇ, ਅਸੀਂ ਤਾਂ ਇਹ ਦੇਖਿਆ ਕਦੀ ਇੱਥੋਂ ਖਾਲੀ ਝੋਲੀ ਨਹੀਂ ਗਏ। ਇੱਥੇ ਲੰਗਰ ਵੀ ਚੱਲਦਾ ਹੈ ਤੇ ਭੰਡਾਰਾ ਵੀ ਚੱਲਦਾ ਹੈ ਤੇ ਸ਼ਹਿਰ ਵਾਸੀ ਤੇ ਨਗਰ ਵਾਸੀ ਤੇ ਹੋਰ ਭਗਤ ਜਨਾਂ ਦੀ ਕਿਰਪਾ ਦੇ ਨਾਲ ਇੱਥੇ ਬਹੁਤ ਜ਼ਿਆਦਾ ਉਤਸ਼ਾਹ ਦੇ ਨਾਲ ਇਸ ਨੂੰ ਮਨਾਈ ਜਾਂਦੀ ਹੈ। ਤੇ ਅੱਗੇ ਹੁਣ ਮਹਾ ਸ਼ਿਵਰਾਤਰੀ ਦੀਆਂ ਤਿਆਰੀਆਂ ਵੀ ਸ਼ੁਰੂ ਹੋ ਚੁੱਕੀਆਂ ਨੇ, ਜੋ ਕਿ ਛੱਬੀ ਫਰਵਰੀ ਨੂੰ ਆ ਰਹੀ ਹੈ।
ਅ, ਛੱਬੀ ਫਰਵਰੀ ਨੂੰ ਪ੍ਰਧਾਨ ਜੀ ਇੱਥੇ ਕੀ ਕੀ ਪ੍ਰਬੰਧ ਹੋਣਗੇ? ਸੁਣਿਆ ਕਾਫੀ ਦੂਰ ਤੱਕ ਜਾਮ ਲੱਗ ਜਾਂਦਾ ਹੈ, ਰਸ਼ ਬਹੁਤ ਜ਼ਿਆਦਾ ਹੁੰਦਾ ਹੈ ਤੇ ਛੱਬੀ ਜਨਵਰੀ ਨੂੰ ਇਸ ਵਾਰ ਜਨਤਾ ਜਿਹੜੀ ਹੈ, ਦੂਰ ਦੂਰ ਤੋਂ ਲੋਕ ਆਉਂਦੇ ਨੇ, ਉਹਨਾਂ ਨੂੰ ਸੰਭਾਲਣ ਦੇ ਲਈ ਕਮੇਟੀ ਕੀ ਕਰਦੀ ਹੈ?
ਦੇਖੋ ਜੀ, ਕਮੇਟੀ ਤੇ ਪੁਲਿਸ ਪ੍ਰਸ਼ਾਸਨ ਦਾ ਸਾਨੂੰ ਬਹੁਤ ਵੱਡਾ ਸਹਿਯੋਗ ਮਿਲਦਾ ਹੈ। ਅਸੀਂ ਪੂਰੀਆਂ ਤਿਆਰੀਆਂ ਤੇ ਪੂਰੇ ਵਧੀਆ ਪ੍ਰਬੰਧ ਦੇ ਨਾਲ ਭਗਤਾਂ ਨੂੰ ਦਰਸ਼ਨ ਕਰਵਾਉਂਦੇ ਹਾਂ ਤੇ ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਆ। ਲੱਖਾਂ ਦੀ ਤਾਦਾਦ ਦੇ ਵਿੱਚ ਇੱਥੇ ਲਾਈਨਾਂ ਲੱਗ ਜਾਂਦੀਆਂ ਨੇ, ਤਕਰੀਬਨ ਪਿੰਡ ਤੱਕ ਲਾਈਨ ਲੱਗ ਜਾਂਦੀ ਹੈ, ਕਿਉਂਕਿ ਉਹ ਦਿਨ ਤੁਹਾਨੂੰ ਪਤਾ ਹੈ ਮਹਾਸ਼ਿਵਰਾਤਰੀ ਦਾ ਤਿਉਹਾਰ ਤਾਂ ਹਰ ਜਗ੍ਹਾ ਹੀ ਮਨਾਇਆ ਜਾਂਦਾ ਹੈ। ਇਹ ਜੋ ਇਸ ਜਗ੍ਹਾ ਤੇ ਜੋ ਸਥਾਨ ਹੈ, ਇਹ ਪ੍ਰਾਚੀਨ ਮਹਾਕਲੇਸ਼ਵਰ ਧਾਮ ਮੰਦਿਰ ਹੈ। ਇੱਥੇ ਬਹੁਤ ਜ਼ਿਆਦਾ ਸ਼ਰਧਾਲੂ ਅਤੇ ਬਹੁਤ ਸ਼ਰਧਾ ਨਾਲ ਲੋਕ ਪਹੁੰਚਦੇ ਨੇ ਤੇ ਇੱਥੇ ਸਟਾਲਾਂ ਦੇ ਨਾਲ ਨਾਲ ਬਹੁਤ ਜ਼ਿਆਦਾ ਲੰਗਰ ਵੀ ਲਗਾਏ ਜਾਂਦੇ ਨੇ। ਸੰਗਤ ਦਾ ਬਹੁਤ ਵਧੀਆ ਤਰੀਕੇ ਨਾਲ ਖਿਆਲ ਅਤੇ ਪ੍ਰਬੰਧ ਕੀਤੇ ਜਾਂਦੇ ਨੇ ਤਾਂ ਜੋ ਕਿਸੇ ਨੂੰ ਪਰੇਸ਼ਾਨੀ ਨਾ ਹੋ ਸਕੇ।
ਪੰਚਮੁਖੀ ਹਨੂਮਾਨ ਜੀ ਦੀ ਅ, ਮੂਰਤੀ ਵੀ ਇੱਥੇ ਸਥਾਪਿਤ ਕੀਤੀ ਗਈ ਹੈ, ਸ਼੍ਰੀ ਕ੍ਰਿਸ਼ਨ ਭਗਵਾਨ ਜੀ ਦੀ ਵੀ। ਅ, ਇਹ ਕਦੋਂ ਮੂਰਤੀ ਸਥਾਪਿਤ ਕੀਤੀਆਂ ਗਈਆਂ ਜੀ?
ਇਹ ਪਿਛਲੇ ਮਹੀਨੇ ਸਥਾਪਿਤ ਕੀਤੀਆਂ ਗਈਆਂ ਨੇ ਜੀ। ਇਹ ਵੀ ਸ਼ਰਧਾਲੂਆਂ ਨੇ ਦਾਨ ਕੀਤੀਆਂ ਨੇ, ਉਹਨਾਂ ਨੇ ਹੀ ਲਗਵਾਈਆਂ ਨੇ। ਉਹਨਾਂ ਦੇ ਪਰਿਵਾਰਾਂ ਤੇ ਇੰਨੀ ਕਿਰਪਾ ਹੋਈ ਹੈ ਤਾਂ ਜੋ ਉਹਨਾਂ ਨੇ ਹੀ ਇਹ ਦਾਨ ਕੀਤੀਆਂ ਨੇ ਜੀ ਮੂਰਤੀਆਂ।
ਅ, ਸੰਗਤ ਨੂੰ ਪੀ- ਕੀ ਅਪੀਲ ਕਰਦੇ ਹੋ?
ਸੰਗਤ ਨੂੰ ਇਹੀ ਅਪੀਲ ਕਰਦੇ ਹਾਂ ਵੀ ਜੋ ਵੀ ਕੋਈ ਤਨੋਂ ਮਨੋਂ ਇੱਥੇ ਪਹੁੰਚਦਾ ਏ ਤਾਂ ਕਦੇ ਵੀ ਖਾਲੀ ਨਹੀਂ ਗਿਆ।